ਜ਼ਿੰਦਗੀ ਸੜਕ ਤੋਂ ਵੱਡੀ ਹੈ। ਜ਼ਿੰਦਗੀ ਸੜਕ ਤੋਂ ਵੱਡੀ ਹੈ। ਜ਼ਿੰਦਗੀ ਸੜਕ ਤੋਂ ਵੱਡੀ ਹੈ।
ਮੇਰਾ ਨਾਮ ਰੁਪਿੰਦਰ ਸੈਣੀ ਆ। ਮੈਂ seventh Einstein Cambridge International School ਦੀ ਵਿਦਿਆਰਥਣ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ ਇਸ, ਅ, ਜਿਹੜਾ ਟ੍ਰੈਫਿਕ ਦਾ ਰੈਲੀ ਨਿਕਾਲਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਹੀ ਬਸ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਹਮੇਸ਼ਾ ਟ੍ਰੈਫਿਕ ਰੂਲਸ ਨੂੰ ਫੋਲੋ ਕਰਨੇ ਚਾਹੀਦੇ ਆ। ਸਾਨੂੰ ਹਮੇਸ਼ਾ ਜਿਹੜੇ ਵਹੀਕਲਸ ਆ, ਬਹੁਤ ਧਿਆਨ ਨਾਲ ਚਲਾਉਣੇ ਚਾਹੀਦੇ ਆ। ਸਾਨੂੰ ਡਰਿੰਕ ਐਂਡ ਡਰਾਈਵ ਕਦੀ ਨਹੀਂ ਕਰਨਾ ਚਾਹੀਦਾ। ਜਦੋਂ ਵੀ ਅਸੀਂ ਕੋਈ ਵੀ ਵਹੀਕਲ ਚਲਾਉਣੀ ਹੈ ਤਾਂ ਸਾਨੂੰ ਫੋਨ ਬਿਲਕੁਲ ਨਹੀਂ ਚਲਾਉਣਾ ਚਾਹੀਦਾ। ਫੋਨ ਦੇ ਨਾਲ ਕੀ ਹੁੰਦਾ, ਸਾਡਾ ਦਿਮਾਗ ਡਿਸਟਰੈਕਟ ਹੁੰਦਾ ਹੈ ਅਤੇ ਸਾਡਾ ਧਿਆਨ ਭਟਕ ਜਾਂਦਾ, ਜਿਹਦੇ ਨਾਲ ਬਹੁਤ ਸਾਰੇ ਹਾਦਸਾ ਹੋ ਸਕਦੇ ਹਨ। ਅਤੇ ਸਾਨੂੰ ਜਿਹੜੇ ਲੋਕ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਵਾਲੇ ਹੈਗੇ, ਉਹਨਾਂ ਨੂੰ ਵਹੀਕਲਸ ਕਦੀ ਨਹੀਂ ਚਲਾਉਣਾ ਚਾਹੀਦੀਆਂ। ਜਿਹੜੇ ਵਹੀਕਲ ਚਲਾਉਂਦੇ ਆ, ਇੱਕ ਤਾਂ ਸਭ ਤੋਂ ਪਹਿਲਾਂ ਬਹੁਤ ਵੱਡਾ ਗੁਨਾਹ ਹੈ। ਸਾਨੂੰ ਇੱਦਾਂ ਦੀਆਂ ਚੀਜ਼ਾਂ ਨਹੀਂ ਚਲਾਉਣਾ ਚਾਹੀਦੀਆਂ ਹਨ ਅਤੇ ਸਾਨੂੰ ਹਮੇਸ਼ਾ ਰੂਲਸ ਦੇ ਹਿਸਾਬਕ ਹੀ ਚਲਾਉਣਾ ਚਾਹੀਦੀਆਂ ਹਨ। ਅਗਰ ਅੱਜ ਕੱਲ੍ਹ ਜਿੱਦਾਂ ਠੰਡ ਚੱਲ ਰਿਹਾ ਹੈ, ਬਹੁਤ ਧੁੰਦਾਂ ਹੁੰਦੀਆਂ ਹਨ, ਤਾਂ ਸਾਨੂੰ ਬਹੁਤ ਧਿਆਨ ਦੇ ਨਾਲ ਚਲਾਉਣਾ ਚਾਹੀਦੀਆਂ ਹਨ। ਸਾਨੂੰ ਹਮੇਸ਼ਾ ਸਪੀਡ ਲਿਮਿਟ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਸਪੀਡ ਲਿਮਿਟ ਤੋਂ ਜ਼ਿਆਦਾ ਹੋਊਗੇ ਤਾਂ ਧੁੰਦਾਂ ਦੇ ਵਿੱਚ ਸਾਨੂੰ ਅੱਗੇ ਦਿਖੂਗਾ ਨਹੀਂ ਕਿ ਅੱਗੇ ਕੌਣ ਚੱਲ ਰਿਹਾ ਹੈ, ਤਾਂ ਸਾਨੂੰ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ।
ਠੀਕ ਹੈ।
ਵਹੀਕਲਸ ਦੇ ਰੂਲਸ ਨੂੰ ਬਹੁਤ ਧਿਆਨ ਨਾਲ ਲੈਣਾ ਚਾਹੀਦਾ, ਕਿਉਂਕਿ ਰੂਲਸ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਲਾਈਫ ਲਈ। ਅਤੇ ਜਿਹੜੇ ਵਹੀਕਲ ਸਾਨੂੰ ਚਲਾਉਣੇ ਆ, ਇਹ ਸਾਡੇ ਕੋਲ licence and R T C ਸਾਰੇ ਸਾਡੇ ਕੋਲ ਇਨਫੋਰਮੇਸ਼ਨ।
ਨਿਕਾਲਾ ਜਾ ਰਿਹਾ ਜੀ।
ਇਹ ਬਹੁਤ ਵੱਡਾ ਮੁੱਦਾ ਹੈਗਾ ਟ੍ਰੈਫਿਕ ਦਾ, ਖਾਸ ਕਰਕੇ ਨਸ਼ਿਆਂ ਦਾ ਵੀ। ਅਤੇ ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਰੋਡ ਸਾਈਨ ਲੱਗੇ ਹੁੰਦੇ ਉਹਨਾਂ ਦੇ, ਅਤੇ ਉਹਨਾਂ ਨੂੰ ਦੇਖੋ, ਉਹਨਾਂ ਦੇ ਹਿਸਾਬ ਨਾਲ ਆਪਣੀਆਂ ਗੱਡੀਆਂ ਨੂੰ ਚਲਾਓ। ਅਤੇ ਦੱਸਿਆ ਜੀ ਵੀ ਹੈਲਮਟ ਦੀ ਵਰਤੋਂ ਕਰੋ, ਸੇਫਟੀ ਬੈਲਟ ਲਾ ਲਓ, ਮੋਬਾਇਲ ਫੋਨ ਨਾ ਨਾ ਸੁਣੋ ਗੱਡੀ ਚਲਾਉਂਦੇ ਸਮੇਂ, ਅਤੇ ਡਰਿੰਕ ਜਦੋਂ ਡਰਾਈਵਰੀ ਕਰਦੇ ਹੋ, ਡਰਿੰਕ ਨੂੰ ਨਾ ਯੂਜ਼ ਕਰੋ, ਅਤੇ ਨੋ ਪਾਰਕਿੰਗ, ਗੱਡੀਆਂ ਨੂੰ ਨਾ ਖੜ੍ਹੀਆਂ ਕਰੋ। ਮਤਲਬ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਅਤੇ ਰੂਲਾਂ ਨੂੰ ਆਪਾਂ ਫੋਲੋ ਕਰੀਏ। ਜੇ ਰੂਲਾਂ ਨੂੰ ਆਪਾਂ ਫੋਲੋ ਕਰਾਂਗੇ ਤਾਂ ਹੀ ਆਪਾਂ ਸੁਰੱਖਿਅਤ ਰਹਾਂਗੇ। ਨਹੀਂ ਤਾਂ ਤੁਸੀਂ ਦੇਖਦੇ ਹੋ ਕਿੱਡੇ ਵੱਡੇ ਵੱਡੇ ਹਾਦਸੇ ਹੁੰਦੇ ਆ। ਆਹ ਪਿੱਛੇ ਜਿਹੇ ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ 'ਤੇ ਚਾਰ ਬੈਠੇ ਸੀ ਇੱਕ ਮੋਟਰਸਾਈਕਲ 'ਤੇ, ਤਿੰਨਾਂ ਦੀ ਡੈਥ ਹੋ ਗਈ। ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇ ਆਪਾਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਾਂਗੇ, ਇਹਨਾਂ ਨੂੰ ਸਮਝਾਂਗੇ, ਫਿਰ ਅਸੀਂ ਸੁਰੱਖਿਅਤ ਹਾਂ। ਸਾਡੇ ਸਾਰੇ ਲੋਕ ਆਪਣੇ ਨੇ, ਸਾਰਿਆਂ ਨੂੰ ਸਾਨੂੰ ਇਹਨਾਂ ਚੀਜ਼ਾਂ ਤੋਂ।
ਇਹ ਜਿਹੜਾ ਸੜਕ ਸੁਰੱਖਿਆ ਮਹੀਨਾ ਇੱਕ ਇੱਕ ਛੱਬੀ ਤੋਂ ਇਕੱਤੀ ਇੱਕ ਛੱਬੀ ਤੱਕ ਮਨਾਇਆ ਜਾ ਰਿਹਾ, ਉਸੇ ਲੜੀ ਦੇ ਤਹਿਤ ਅੱਜ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ ਜੀ, ਉਹਨਾਂ ਦੀ ਯੋਗ ਰਹਿਨੁਮਾਈ ਹੇਠ ਅਜੇ ਜਿਹੜਾ ਅ, ਪੈਦਲ ਬੱਚਿਆਂ ਦੀ ਟ੍ਰੈਫਿਕ ਨਿਯਮਾਂ ਪ੍ਰਤੀ ਰੈਲੀ ਆਪਾਂ ਕੱਢਣ ਜਾ ਰਹੇ ਹਾਂ। ਇਹ ਕੈਂਬਰਿਜ ਸਕੂਲ ਦੇ ਬੱਚੇ ਸਾਡੇ ਕੋਲ ਇੱਥੇ ਆਏ ਨੇ। ਅਸੀਂ ਇਹਨਾਂ ਦੇ ਜ਼ਰੀਏ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਪ੍ਰਤੀ ਅਵੇਅਰ ਕਰਾਂਗੇ, ਜਿੱਦਾਂ ਸੀਟ ਬੈਲਟ ਹੈ, ਹੈਲਮਟ ਹੈ, ਨਸ਼ਾ ਕਰਕੇ ਵਹੀਕਲ ਨਹੀਂ ਚਲਾਉਣਾ, ਮੋਬਾਈਲ ਦੀ ਯੂਜ਼ਿੰਗ ਨਹੀਂ ਕਰਨੀ, ਤੇਜ਼ ਰਫ਼ਤਾਰੀ ਹੋ ਸਕਦਾ ਹੋਵੇ ਜ਼ਿੰਦਗੀ ਦੀ ਲਾਸਟ ਸਵਾਰੀ। ਇਹੋ ਜਿਹੇ ਜਿਹੜੇ ਅਸੀਂ ਸਲੋਗਨ ਬਣਾਏ ਨੇ ਔਰ ਅਸੀਂ ਪੂਰੇ ਸ਼ਹਿਰ ਦੇ ਵਿੱਚ ਅੱਜ ਇਹ ਰਾਊਂਡ ਲਾ ਕੇ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਅਵੇਅਰ ਕਰਾਂਗੇ ਤਾਂ ਕਿ ਉਹ ਆਪਣਾ ਔਰ ਆ- ਦੂਜੇ ਲੋਕਾਂ ਦੀ ਉਹਦੀ ਜੀਵਨ ਸੁਰੱਖਿਆ ਦਾ ਅ, ਕਰ ਸਕਣ। Thank you.
ਅ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਦੇ ਤੱਕ ਜਿਹੜਾ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ। ਇਸ ਲੜੀ ਦੇ ਤਹਿਤ ਸਰਕਾਰ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਸੀ, ਉਸ ਦੇ ਤਹਿਤ ਅਸੀਂ ਇਸ ਪੂਰੇ ਮਹੀਨੇ ਵਿੱਚ ਕਈ ਤਰ੍ਹਾਂ ਦੇ ਰੋਡ ਸੇਫਟੀ ਲੈ ਕੇ ਇਨੀਸ਼ੀਏਟ ਕੀਤੇ ਗਏ ਨੇ। ਅੱਜ ਅਸੀਂ ਇਸ ਥਾਂ ਦੇ ਉੱਤੇ ਜਿਹੜੇ ਸਕੂਲ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਲੈ ਕੇ ਇੱਕ ਜਾਗਰੂਕਤਾ ਰੈਲੀ ਕੱਢਣ ਜਾ ਰਹੇ ਹਾਂ। ਇਹਦੇ ਸਕੂਲ ਦੇ ਜਿਹੜੇ ਸਟੂਡੈਂਟਸ ਹੈਗੇ ਨੇ, ਰਸਤੇ ਵਿੱਚ ਜਾਂਦੇ ਹੋਏ ਆਪਣਾ ਰੋਡ ਸੇਫਟੀ ਦੇ ਜਿੰਨੇ ਵੀ ਸੇਫਟੀ ਦੇ ਨਿਯਮ ਹੈਗੇ ਆ, ਉਹਨਾਂ ਦੀ ਪਾਲਣਾ ਹਿੱਤ ਲੋਕਾਂ ਨੂੰ ਜਾਗਰੂਕ ਕਰਨਗੇ ਔਰ ਨਾਲ ਹੀ ਖੁਦ ਵੀ ਅਵੇਅਰ ਹੋਣਗੇ।
ਚਮਨ ਸਿੰਘ ਹੈ, ਪ੍ਰੋਜੈਕਟ ਡਾਇਰੈਕਟਰ ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਤੇ ਮੁੜ ਵਸੇਵਾ ਕੇਂਦਰ ਨਵਾਂਸ਼ਹਿਰ ਤੋਂ। ਮੈਂ ਅੱਜ ਟ੍ਰੈਫਿਕ ਨਿਯਮਾਂ ਦੇ ਸੰਬੰਧ ਦੇ ਵਿੱਚ ਜੋ ਕੈਂਬਰਿਜ ਸਕੂਲ ਕਰੀਹਾ ਵੱਲੋਂ ਇੱਥੇ ਰੈਲੀ ਜਿਹੜੀ ਆ ਉਹ ਕੱਢੀ ਜਾ ਰਹੀ ਆ, ਉਹਦੇ ਵਿੱਚ ਅਸੀਂ ਸ਼ਾਮਲ ਹੋਏ ਆ, ਕਿਉਂਕਿ ਇਹਨਾਂ ਬੱਚਿਆਂ ਦੇ ਰਾਹੀਂ ਬਹੁਤ ਵਧੀਆ ਸੰਦੇਸ਼ ਜਾਊਗਾ ਕਿ ਆਪਾਂ ਸੜਕਾਂ ਦੇ ਨਿਯਮਾਂ ਨੂੰ ਆਪਾਂ ਕਿਵੇਂ ਅਪਣਾਉਣਾ ਆ ਤੇ ਆਪਣੀਆਂ ਜਾਨਾਂ ਨੂੰ ਕਿਵੇਂ ਬਚਾਉਣਾ। ਜਿਸ ਤਰ੍ਹਾਂ ਸੜਕਾਂ ਦੇ ਨਿਯਮਾਂ ਦੀ ਜੇ ਅਸੀਂ ਪਾਲਣਾ ਕਰਾਂਗੇ, ਉਹਦੇ ਵਿੱਚ ਇੱਕ ਨਸ਼ਿਆਂ ਦਾ ਬੜਾ ਵੱਡਾ ਪ੍ਰਕੋਪ ਹੈ, ਕਿਉਂਕਿ ਅੱਜ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਉਹ ਐਕਸੀਡੈਂਟ ਨਾਲ ਜ਼ਿਆਦਾ ਹੋ ਰਹੀਆਂ ਨੇ ਤੇ ਐਕਸੀਡੈਂਟਾਂ ਦਾ ਵੀ ਜਿਹੜਾ ਕਾਰਨ ਹੈ ਉਹ ਨਸ਼ੇ ਦੇ ਨਾਲ ਹੈ। ਅਸੀਂ ਚਾਹੁੰਦੇ ਹਾਂ ਕਿ ਲੋਕ ਜਿਹੜੇ ਆ ਜਦੋਂ ਵੀ ਡਰਾਈਵਿੰਗ ਕਰਦੇ ਆ ਉਹ ਨਸ਼ੇ ਦੀ ਵਰਤੋਂ ਨਾ ਕਰਨ। ਦੋ ਢੰਗਾਂ ਦੇ ਨਾਲ ਅੱਜ ਪੰਜਾਬ ਦੇ ਵਿੱਚ ਜਿਹੜਾ ਹਰ ਛੇ ਘੰਟੇ ਦੇ ਬਾਅਦ ਇੱਕ ਨਸ਼ੇ ਨਾਲ ਜਿਹੜਾ ਓਵਰਡੋਜ਼ ਦੇ ਨਾਲ ਮੌਤ ਵੀ ਹੋ ਰਹੀ ਆ। ਤੇ ਸੋ ਜੇ ਅੱਜ ਇਸ ਕੈਂਬਰਿਜ ਸਕੂਲ ਦੇ ਬੱਚਿਆਂ ਦੇ ਰਾਹੀਂ ਜਾਂ ਪੁਲਿਸ ਵਿਭਾਗ ਦੇ ਜਿਹੜਾ ਟ੍ਰੈਫਿਕ ਸੁਰੱਖਿਆ ਮਹਿਕਮਾ ਹੈ ਤੇ ਉਹਨਾਂ ਦੇ ਰਾਹੀਂ ਜਿਹੜਾ ਬਹੁਤ ਵੱਡਾ ਵਧੀਆ ਸੰਦੇਸ਼ ਜਾਊਗਾ ਕਿ ਲੋਕ ਜਿਹੜਾ ਹੈ ਇਹ ਆਪਣੀਆਂ ਜਾਨਾਂ ਨੂੰ ਜਿਹੜਾ ਬਚਾ ਕੇ ਰੱਖਣਗੇ। ਤੇ ਕਿਉਂਕਿ ਜੇ ਥੋੜ੍ਹੀ ਜਿਹੀ ਆਪਾਂ ਅਣਗਹਿਲੀ ਕਰ ਲਈ ਤੇ ਕਈ ਵਾਰ ਬੰਦਾ ਬੜੀ ਕਾਹਲੀ ਦੇ ਨਾਲ ਜਿਹੜਾ ਹੈ ਉਹ ਆਪਣਾ ਸਫ਼ਰ ਤੈਅ ਕਰਨਾ ਚਾਹੁੰਦਾ ਤੇ ਹੋ ਸਕਦਾ ਕਿਤੇ ਉਹਨੇ ਕਾਹਲੀ ਦੇ ਨਾਲ ਕਿਤੇ ਉਹਦੇ ਐਕਸੀਡੈਂਟ ਹੋ ਗਿਆ, ਦੁਰਘਟਨਾ ਹੋ ਗਈ, ਤਾਂ ਉਹ ਫਿਰ ਬਹੁਤ ਲੰਬਾ ਸਮਾਂ ਜਿਹੜਾ ਜ਼ਿੰਦਗੀ ਆਪਣੇ ਮੰਜਿਆਂ ਦੇ ਉੱਤੇ ਬਤੀਤ ਕਰਦਾ। ਸੋ ਅਸੀਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਸੜਕਾਂ 'ਤੇ ਜਾ ਕੇ ਆਪਣਾ ਬਿਲਕੁਲ ਜਿਹੜਾ ਹੈ ਉਹਨਾਂ ਨਿਯਮਾਂ ਨੂੰ ਫੋਲੋ ਕਰਨਾ ਚਾਹੀਦਾ ਤੇ ਗੱਡੀਆਂ ਜਿਹੜੀਆਂ ਹੈ ਜਾਂ ਕੋਈ ਹੋਰ ਵੀ ਆਪਾਂ ਟ੍ਰੈਫਿਕ ਦੇ ਜਿਹੜੇ ਨਿਯਮਾਂ ਨੂੰ ਅਪਣਾਉਂਦੇ ਹੋਏ ਆਪਾਂ ਨੂੰ ਨਸ਼ੇ ਤੋਂ ਬਗੈਰ ਜਿਹੜਾ ਹੈ ਉਹ ਟ੍ਰੈਫਿਕ ਨੂੰ ਜਿਹੜਾ ਹੈ ਉਹ ਚਲਾਉਣਾ ਚਾਹੀਦਾ।